ਨਮਸਕਾਰ, ਸਤਿ ਸ੍ਰੀ ਅਕਾਲ, ਮੈਂ ਹਾਂ ਰਚਨਾ ਤੇ ਮੈਂ ਅੱਜ ਤੁਹਾਡੇ ਲਈ ਫਿਰ ਇੱਕ ਨਵੇਂ ਵੀਡੀਓ ਦੇ ਨਾਲ ਆ ਗਈ ਹਾਂ। ਪਿਛਲਾ ਵੀਡੀਓ ਤੁਸੀਂ ਜਿਹੜਾ ਵੇਖਿਆ ਸੀ, ਉਹ ਹੈਗਾ ਸੀ ਕੁਰਤੀਆਂ ਦਾ, ਕੁਰਤੀਆਂ, ਡਰੈਸ ਮਟੀਰੀਅਲ। ਅੱਜਕੱਲ ਮੈਂ ਤੁਹਾਡੇ ਲਈ ਇਹੋ ਵੀਡੀਓ ਲੈ ਕੇ ਆ ਰਹੀ ਹਾਂ, ਪਰ ਹੁਣ ਮੈਂ ਤੁਹਾਡੇ ਲਈ ਨਵਾਂ ਵੀਡੀਓ ਲੈ ਕੇ ਆਈ ਹਾਂ, ਕਾਟਨ ਸਾੜੀ। ਜੀ ਹਾਂ, ਕਾਟਨ ਸਾੜੀ ਗਰਮੀਆਂ ਲਈ ਬਹੁਤ ਵਧੀਆ ਰਹਿੰਦੀ ਹੈ। ਜੇ ਤੁਸੀਂ ਆਪਣੇ ਬਿਜ਼ਨਸ ਨੂੰ ਵਧਾਉਣਾ ਚਾਹੁੰਦੇ ਹੋ, ਜ਼ਿਆਦਾ ਵਿਕਰੀ ਚਾਹੁੰਦੇ ਹੋ, ਤਾਂ ਕਾਟਨ ਸਾੜੀ ਵੀ ਜ਼ਰੂਰ ਰੱਖਿਓ। ਆਪਾਂ ਚੱਲੀਏ ਕਲੈਕਸ਼ਨ ਦੀ ਓਰ। ਇਹ ਵੇਖੋ, ਸੋਹਣਾ ਜਿਹਾ ਪ੍ਰਿੰਟ ਹੈਗਾ। ਆਹ ਵੇਖੋ, ਡਿਜੀਟਲ ਪ੍ਰਿੰਟ ਦੇ ਉੱਤੇ ਆਏਗਾ, ਪੂਰਾ ਕਾਟਨ ਕਪੜਾ ਰਹੇਗਾ, ਲੀਲਨ ਕਾਟਨ, ਪਾਣ ਵਿੱਚ ਇੱਕਦਮ ਸਮੂਥ। ਨਾਲੇ ਇਹਦੇ ਜ਼ਰੀ ਦਾ ਬਾਰਡਰ ਕੀਤਾ ਹੋਇਆ ਹੈ, ਯਾਨੀ ਕਿ ਜ਼ਰੀ, ਸਿਲਵਰ ਜ਼ਰੀ ਦਾ ਬਾਰਡਰ ਹੈਗਾ। ਚੀਜ਼ ਬਹੁਤ ਸ਼ਾਨਦਾਰ ਹੈ। ਜੇ ਅਗਰ ਮੈਂ ਤੁਹਾਨੂੰ ਖੋਲ ਕੇ ਵਹਾਵਾਂ ਇਹੋ ਸਾੜੀ, ਇਹਦੇ ਵਿੱਚ ਤੁਹਾਡਾ ਕੰਟਰਾਸਟ ਪੱਲੂ ਆਏਗਾ ਤੇ ਨਾਲ ਬਲਾਊਜ਼ ਦਾ ਕੱਪੜਾ ਵੀ ਆਏਗਾ ਵਿੱਚ। ਯਾਨੀ ਕਿ ਜੇ ਮੈਂ ਸਾੜੀ ਦੀ ਗੱਲ ਕਰਾਂ ਤੇ 630 ਦੀ ਸਾਡੇ ਕੋਲ ਸਾੜੀ ਆਣੀ ਹੈ, ਘੱਟ ਰਹੇਗੀ ਨਹੀਂ, ਆਰਾਮ ਨਾਲ ਲੇਡੀਜ਼ ਪਾ ਸਕਦੇ ਨੇ। ਇਹਦੇ ਵਿੱਚ ਸਾੜੀ ਵੇਖੀ, ਉਹ ਤੁਹਾਨੂੰ ਖੋਲ ਕੇ ਵਿਖਾਈ, ਕਿੱਡੀ ਸੋਹਣੀ ਸੀ। ਹੁਣ ਇਹਦੇ ਵਿੱਚ ਦੂਸਰਾ ਪੈਟਰਨ ਲਿਆਨੀ ਆ। ਇਹ ਵੇਖੋ, ਨਵੀਂ ਵੈਰਾਈਟੀ ਦੇ ਨਾਲ ਜਿਗਜ਼ੈਗ। ਇਹਦੇ ਬਾਰਡਰ ਦੇ ਉੱਤੇ ਪੂਰਾ ਦੇਖੋ, ਟੋਨ ਟੂ ਟੋਨ ਦਾ ਜ਼ਰੀ ਵਰਕ ਸਿਲਕ ਵਿੱਚ ਕੀਤਾ ਹੋਇਆ ਹੈ। ਇਹਦੇ ਵਿੱਚ ਹੋਰ ਪੈਟਰਨ ਵਿਖਾਵਾਂ ਤੇ ਜ਼ਿਗਜ਼ੈਗ ਵਿੱਚ ਆਏਗਾ। ਇਸ ਤੋਂ ਉੱਤੇ ਗਜਬ ਪੀਸ ਹੈਗਾ। ਤੁਸੀਂ ਪੀਸ ਵੇਖੋ ਇੱਕ ਵਾਰੀ, ਦਿਲ ਖੁਸ਼ ਹੋ ਜਾਏ ਖੋਲ ਕੇ ਵੇਖਣ ਦੇ ਨਾਲ। ਸਾੜੀ ਨੂੰ ਜੋ ਛੂ ਕੇ ਫੀਲਿੰਗ ਆਉਂਦੀ ਹੈ ਨਾ, ਉਸ ਤੋਂ ਇਲਾਵਾ ਤੁਸੀਂ ਲੈ ਹੀ ਨਹੀਂ ਸਕਦੇ। ਉਸ ਤੋਂ ਬਾਅਦ ਇਹ ਦੇਖੋ, ਡਿਜੀਟਲ ਪ੍ਰਿੰਟ ਦੇ ਵਿੱਚ। ਹੁਣ ਇਹਦੇ 'ਚ ਅਗਰ ਆਪਾਂ ਗੱਲ ਕਰੀਏ ਤੇ ਹੋਏਗੀ ਵਰਕ ਦੇ ਵਿੱਚ। ਵਰਕ ਦੀ ਸਾੜੀ ਕਿੱਦਾਂ ਆਣੀ ਹੈ, ਇਹਨੂੰ ਜੇ ਅਗਰ ਮੈਂ ਖੋਲ ਕੇ ਦੱਸਾਂ ਤੇ ਪੂਰੀ ਸਾੜੀ ਦਾ ਲੁੱਕ ਹੀ ਬੜਾ ਸੋਹਣਾ ਆਏਗਾ। ਇਹ ਵੇਖੋ, ਇਸ ਤੋਂ ਬਾਅਦ ਵੀ ਜੇ ਅਗਰ ਮੈਨੂੰ ਪੂਰੀ ਖੋਲਾਂ ਤੇ ਤੁਸੀਂ ਕਹੋਗੇ ਬਈ ਕਮਾਲ ਹੀ ਚੀਜ਼ ਵਹਾਤੀ ਕੁੜੀ ਨੇ ਤਾਂ। ਇਹ ਵੇਖੋ, ਸਾੜੀ ਦਾ ਲੁੱਕ ਵੇਖੋ ਤੁਸੀਂ ਸਿਰਫ, ਯਾਨੀ ਕਿ ਪਾਏ ਪਿੱਛੇ ਇੰਨਾ ਰਿਚ ਲੁੱਕ ਆਂਦਾ ਨਾ ਜੀ, ਖੁਸ਼ ਹੋ ਜਾਂਦਾ। ਪ੍ਰੋਫੈਸ਼ਨਲ, ਮਤਲਬ ਮੈਂ ਸਪੀਚਲੈਸ ਹੋ ਗਈ ਹਾਂ ਸਾੜੀ ਨੂੰ ਵੇਖ ਕੇ, ਸਹੀ ਦੱਸਾਂ ਤੇ। ਇਹ ਵੇਖੋ, ਸਾੜੀ ਦਾ ਤੁਸੀਂ ਲੁੱਕ ਤੇ ਵੇਖੋ, ਪੂਰਾ ਨਿੱਕੇ ਨਿੱਕੇ ਬੂਟੀਆਂ ਦੇ ਨਾਲ ਪੂਰਾ ਬਾਰਡਰ ਦੇ ਉੱਤੇ ਵਰਕ ਦਿੱਤਾ, ਯਾਨੀ ਕਿ ਗਜਬ, ਮੈਂ ਕੁਝ ਕਹਿ ਹੀ ਨਹੀਂ ਪਾ ਰਹੀ, ਇੰਨੀ ਸ਼ਾਨਦਾਰ ਸਾੜੀ ਲੱਗ ਰਹੀ ਹੈ। ਇਹ ਵੇਖੋ ਇਹਦਾ ਲੁੱਕ। ਇਹ ਤੁਸੀਂ ਆਪਣੀ ਦੁਕਾਨ 'ਚ ਰੱਖੋਗੇ ਨਾ, ਮੈਂ 101% ਕਹਿੰਦੀ ਆ, 101 ਤੇ ਦੁਨੀਆ ਕਹਿੰਦੀ, ਮੈਂ ਤੁਹਾਨੂੰ 201% ਕਹਿੰਦੀ ਆ, ਇਹ ਮਾਲ ਤੁਹਾਡਾ ਰੁਕਣਾ ਹੀ ਨਹੀਂ, ਅੱਗ ਵਾਕਨ ਵਿਕਣਾ, ਅੱਗ ਵਾਕਨ। ਇਸ ਤੋਂ ਬਾਅਦ ਮੈਂ ਤੁਹਾਨੂੰ ਹੁਣ ਆਪਣਾ ਫੇਵਰੇਟ ਪੀਸ ਵਿਖਾਣੀ ਹੈ, ਜਿਹੜਾ ਤੁਸੀਂ ਵੇਖ ਕੇ ਕਹੋਗੇ ਵਾਹ, ਰਚਨਾ ਨੇ ਤਾਂ ਚੀਜ਼ ਵਹਾਈ ਹੈ ਤੇ ਬੜੀ ਹੀ ਸ਼ਾਨਦਾਰ ਵਹਾਈ ਹੈ। ਇਹ ਵੇਖੋ, ਇਹਨੂੰ ਪਾਏ ਪਿੱਛੇ ਜੇ ਰਿਚ ਲੁੱਕ ਨਾ ਲੱਗੇ ਫਿਰ ਤੁਸੀਂ ਕਹਿਓ। ਪੂਰੀ ਬਾਰਡਰ ਦੇ ਨਾਲ, ਪੱਲੂ ਦੇ ਨਾਲ, ਸਾਰੀ ਵਰਕ ਦੇ ਨਾਲ ਚੀਜ਼ ਤੇ ਦੇਖੇ ਜਾਓ ਤੁਸੀਂ। ਮੈਂ ਤੇ ਕਹਿ ਰਹੀ ਹਾਂ ਤੁਸੀਂ ਵੇਖੋ ਨਹੀਂ, ਇਹਦਾ ਸਕਰੀਨਸ਼ਾਟ ਲੱਗੋ ਤੇ ਸਿੱਧਾ ਮਾਲ ਮੰਗਾ ਲਓ ਕਿ ਮੈਨੂੰ ਤੇ ਇਹ ਚਾਹੀਦਾ ਹੀ ਚਾਹੀਦਾ, ਯਾਨੀ ਕਿ ਇਹ ਮੈਨੂੰ ਇੰਨਾ ਪਸੰਦ ਹੈ, ਮੈਂ ਤੁਹਾਨੂੰ ਕਹਿ ਨਹੀਂ ਸਕਦੀ। ਔਰ ਤੁਸੀਂ ਵੀ ਇਹ ਰੱਖੋਗੇ ਤੇ ਮੈਂ ਤੁਹਾਨੂੰ ਲਿਖ ਕੇ ਦੇਣੀ ਆ, ਇਹ ਵਿਕਣਾ ਹੀ ਵਿਕਣਾ 101 ਟਕਾ। ਇਹਦੇ ਵਿੱਚ ਹੋਰ ਚੀਜ਼ ਵਿਖਾਵਾਂ। ਇਹ ਵੇਖੋ, ਕੁਝ ਚੀਜ਼ਾਂ ਇਹੋ ਜਿਹੀਆਂ ਜਿਹਨੂੰ ਦਿਖਾਉਣ ਦੇ ਵਿੱਚ ਨਾ ਮੈਂ ਅੱਗੋਂ ਬੋਲ ਨਹੀਂ ਪਾਉਂਦੀ, ਮੈਂ ਸੋਚਾਂ 'ਚ ਪੈ ਜਾਂਦੀ ਹਾਂ ਕਿ ਇਹਦੇ ਵਿੱਚ ਬਾਰੇ 'ਚ ਕੀ ਕਵਾਂ। ਇਹ ਵੇਖੋ, ਇਹਦਾ ਪੱਲੂ ਤੇ ਵੇਖੋ ਤੁਸੀਂ, ਇਹਦੇ ਲਈ ਨਾ ਮੈਨੂੰ ਬੋਲਣਾ ਨਹੀਂ ਪੈਂਦਾ, ਮੈਨੂੰ ਲੱਗਦਾ ਤੁਸੀਂ ਫਟਾਫਟ ਵੀਡੀਓ ਕਾਲ ਕਰ ਦਿਓ ਕਿ ਰਚਨਾ, ਇਹ ਤੇ ਚੀਜ਼ ਸਾਨੂੰ ਚਾਹੀਦੀ ਹੀ ਚਾਹੀਦੀ ਹੈ, ਇਹ ਆਪਾਂ ਸਕਰੀਨਸ਼ਾਟ ਲੈ ਲਿਆ ਇਹਦਾ, ਸਾਨੂੰ ਆਰਡਰ ਕਰ ਦਿਓ ਬਸ। ਇਹ ਵੇਖੋ ਹੁਣ ਗਜਬ ਗਜਬ ਰੇਸ਼ਮ ਦੇ ਧਾਗੇ ਦੇ ਨਾਲ ਕੰਮ ਵੇਖੋ ਤੁਸੀਂ ਸਾੜੀ ਦਾ। ਮੇਰਾ ਤੇ ਜੀ ਕਰਦਾ ਮੈਂ ਆਪ ਹੀ ਲੈ ਲਵਾਂ ਦੋ ਚਾਰ। ਤੇ ਇਹ ਪੱਕੀ ਗੱਲ ਹੈ, ਅਗਲੀ ਵਾਰ ਮੈਂ ਆਵਾਂਗੀ ਤੇ ਇਹਨਾਂ ਵਿੱਚੋਂ ਇੱਕ ਸਾੜੀ ਪਾ ਕੇ ਹੀ ਆਵਾਂਗੀ, ਤਾਂ ਕਿ ਤੁਸੀਂ ਵੀ ਕਹੋਗੇ ਕਿ ਆਹੋ, ਇਹ ਤੇ ਮੈਨੂੰ ਹੁਣੇ ਹੀ ਹੁਣੇ ਚਾਹੀਦੀ ਹੈ। ਇਹ ਸਾਰੀ ਚੀਜ਼ਾਂ ਪਤਾ ਕੀ ਹੈਗੀਆਂ ਨੇ, ਜੋ ਮੈਂ ਅਗਰ ਇਹਨਾਂ ਰੇਟ ਦੱਸ ਦੇਵਾਂ ਨਾ, ਤੁਸੀਂ ਝੱਟ ਵੀ ਨਾ ਲਾਓ ਮੇਰੇ ਕੋਲ ਲੈਣ ਨੂੰ। ਇੰਨੀ ਗਜਬ ਚੀਜ਼ ਹੈਗੀ ਹੈ, ਤਾਂ ਹੀ ਤੁਸੀਂ ਵੇਖ ਸਕਦੇ ਹੋ, ਯਾਨੀ ਕਿ ਆਏਗੀ ਬਾਅਦ ਚ। ਮੈਂ ਤੁਹਾਨੂੰ ਫਿਰ ਇਹੋ ਕਹਿੰਦੀ ਹਾਂ ਕਿ ਆਣੀ ਬਾਅਦ ਚ ਹੋਏ, ਵਿਕਣੀ ਪਹਿਲੇ, ਇੰਨੀ ਸ਼ਾਨਦਾਰ ਚੀਜ਼ ਹੈਗੀ ਹੈ। ਤੇ ਇਹੋ ਸਾਰਾ ਕਲੈਕਸ਼ਨ ਜੇ ਤੁਹਾਨੂੰ ਲੈਣਾ ਹੋਵੇ ਤੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਸਾਨੂੰ ਕੰਟੈਕਟ ਕਰ ਸਕਦੇ ਹੋ, ਸਕਰੀਨ ਦੇ ਦਿੱਤੇ ਨੰਬਰ ਤੇ ਸਾਨੂੰ ਕਾਲ ਕਰ ਸਕਦੇ ਹੋ। ਹੋਰ ਇਹਦੇ ਵਿੱਚ ਕੁਝ ਵੀ ਵੇਖਣਾ ਹੋਵੇ, ਇਹ ਵੇਖੋ, ਸਾਡਾ ਹੈਗਾ ਹੈ ਗੁਜਰਾਤ ਲੋਕੇਟਿਡ ਸੂਰਤ, ਮਿਲੇਨੀਅਮ ਟੈਕਸਟਾਈਲ ਮਾਰਕੀਟ, ਉਹਦੇ ਸਾਡੀ ਦੁਕਾਨ ਹੈਗੀ ਹੈ Kesaria Textile Company. ਜੀ ਹਾਂ, ਭਾਰਤ ਦੀ ਨੰਬਰ 1 ਕੰਪਨੀ ਹੈਗੀ ਹੈ। ਇਹਦੇ 'ਚ ਜੋ ਤੁਸੀਂ ਲੈ ਕੇ ਜਾਓਗੇ, ਉਹੀ ਤੁਹਾਡਾ ਵਿਕਣਾ ਹੈ। ਮੈਂ ਚਾਹੁੰਦੀ ਹਾਂ ਤੁਸੀਂ ਸਾਡੇ ਨਾਲ ਜੁੜੋ, ਇਹ ਸਾਰੀ ਚੀਜ਼ਾਂ ਲੈ ਕੇ ਜਾਓ। ਇੱਕ ਤੋਂ ਇੱਕ ਕਲੈਕਸ਼ਨ ਹੈਗੇ ਨੇ ਇਹਦੇ, ਤੁਸੀਂ ਵੇਖ ਕੇ ਕਹੋਗੇ ਕਿ ਮੈਂ ਰੁਕਣਾ ਹੀ ਨਹੀਂ। ਮੈਂ ਅੱਜ ਫਿਰ ਕਹਿ ਰਹੀ ਹਾਂ ਕਿ ਤੁਸੀਂ ਜਦੋਂ ਲੈਣ ਆਓਗੇ, ਤੁਹਾਡੇ ਲਈ ਪੈਸੇ ਘੱਟ ਪੈ ਜਾਣੇ ਨੇ ਤੁਹਾਨੂੰ, ਪਰ ਤੁਸੀਂ ਵੈਰਾਈਟੀਆਂ ਘੱਟ ਨਹੀਂ ਕਰ ਪਾਓਗੇ। ਤੁਸੀਂ ਇਹ ਚੀਜ਼ ਵੇਖੋ ਹੁਣ, ਇਹ ਇੰਨੀ ਰਿਚ ਲੁੱਕ ਹੈਗੀ ਹੈ, ਜਿੰਨੀ ਵੀ ਇਹ ਸਿੰਪਲ ਹੈ ਨਾ, ਉਨੀ ਹੀ ਰਿਚ ਲੁੱਕ ਹੈਗੀ ਹੈ। ਤੁਸੀਂ ਆਪ ਕਹੋਗੇ। ਹੁਣ ਇਹ ਵੇਖੋ, ਇਹ ਅਗਰ ਕਿਸੇ ਪ੍ਰੋਫੈਸਰ ਨੇ ਪਾਈ ਹੋਵੇ, ਵਕੀਲ ਨੇ ਪਾਈ ਹੋਵੇ, ਇਹ ਸਭ ਚੀਜ਼ਾਂ ਹੈਗੀਆਂ ਨੇ ਨਾ, ਇਹ ਵਰਕਿੰਗ ਵੂਮਨ ਦੇ ਲਈ ਹੈਗੀਆਂ ਤੇ ਉਹਨਾਂ ਨੂੰ ਸਭ ਤੋਂ ਜ਼ਿਆਦਾ ਚੱਲਦੀਆਂ ਵੀ ਨੇ। ਉਸ ਤੋਂ ਬਾਅਦ ਤੁਹਾਡੇ ਲਈ ਇੱਕ ਸਪੈਸ਼ਲ ਚੀਜ਼ ਵੀ ਲੈ ਕੇ ਆਈ ਹਾਂ, ਹੋਲੀ ਦਾ ਕਲੈਕਸ਼ਨ ਬਾਕਸ ਪੈਟਰਨ ਦੇ ਵਿੱਚ, ਯਾਨੀ ਕਿ ਅਗਰ ਤੁਹਾਨੂੰ ਹੋਲੀ ਦਾ ਕਲੈਕਸ਼ਨ ਦੇ ਲਈ ਕੁਝ ਹੋਰ ਵੀ ਚਾਹੀਦਾ ਹੈ ਵਾਈਟ ਸਪੈਸ਼ਲ, ਇਹ ਵੇਖੋ। ਇਹ ਸਾਰੀ ਚੀਜ਼ਾਂ ਤੁਹਾਨੂੰ ਅਗਰ ਲੈਣੀਆਂ ਹੋਣ ਤੇ ਤੁਸੀਂ ਮੈਨੂੰ ਕਮੈਂਟ ਕਰਿਓ, ਮੈਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਲਈ ਇਹ ਸਾਰਾ ਕਲੈਕਸ਼ਨ, ਸਪੈਸ਼ਲ ਹੋਲੀ ਕਲੈਕਸ਼ਨ ਲੈ ਕੇ ਆਵਾਂਗੀ। ਔਰ ਇਹਦੇ ਵਿੱਚ ਵੀ ਜਿਹੜੀ ਸਾੜੀ ਤੁਹਾਨੂੰ ਪਸੰਦ ਆਈ ਹੋਵੇ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਕਾਲ ਕਰ ਸਕਦੇ ਹੋ। ਜੇ ਤੁਸੀਂ ਸੂਰਤ ਆਂਦੇ ਹੋ ਤੇ ਸਾਡੇ ਕੋਲ ਪਿਕਅਪ ਐਂਡ ਡ੍ਰੌਪ ਦੀ ਵੀ ਸੁਵਿਧਾ ਹੈਗੀ ਹੈ। ਜੇ ਫਿਰ ਵੀ ਕੋਈ ਪ੍ਰੋਬਲਮ ਲੱਗੇ ਤੇ ਸਾਨੂੰ ਗੱਲਬਾਤ ਕਰਿਓ। ਆਣਾ ਹੀ ਪਏਗਾ ਕੇਸਰੀਆ 'ਚ, ਮੈਨੂੰ ਪਤਾ ਹੈ, ਮੈਂ ਕਲੈਕਸ਼ਨ ਇਹੋ ਜਿਹੀ ਵਹਾਨੀ ਹਾਂ ਕਿ ਤੁਹਾਨੂੰ ਰੁਕਣਾ ਪਏਗਾ ਹੀ ਨਹੀਂ, ਤੁਹਾਨੂੰ ਆਣਾ ਹੀ ਪਏਗਾ। ਜੇ ਤੁਸੀਂ ਆਇਓ ਤੇ ਸਾਨੂੰ ਕਾਲ ਕਰਿਓ। ਜੇ ਹਾਲ ਤੱਕ ਵੀ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਨਾ ਕਿ ਮੇਰਾ ਵੀਡੀਓ ਕਿਹੋ ਜਿਹਾ ਲੱਗਿਆ। ਤਦ ਤੱਕ ਦੇ ਲਈ ਜੀ ਆਇਆਂ ਨੂੰ।
साड़ी, कुर्ती या हो लहंगा, सही दाम का नाम केसरिया, सही दाम का नाम केसरिया।